ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਪਖੰਡਵਾਦ ਨੂੰ ਲੈ ਕੇ। ਦੱਸ ਦਈਏ ਕਿ bhai manpreet singh khalsa ਤੇ ਹੋਰ sikh ਜਥੇਬੰਦੀਆਂ ਦੇ ਵੱਲੋਂ ਪਖੰਡ ਭਜਾਓ punjab ਬਚਾਓ ਦੀ ਮੁਹਿੰਮ ਚਲਾਈ ਗਈ ਹੈ। ਇਸ ਦੌਰਾਨ ਦੇਖਿਆ ਜਾ ਰਿਹਾ ਕਿ ਜਿੱਥੇ ਕਈ ਬਾਬਿਆਂ ਦਾ ਪਰਦਾਫਾਸ਼ ਹੋਇਆ, ਚਿਹਰੇ ਸਾਹਮਣੇ ਆਏ ਨੇ, ਉੱਥੇ ਹੀ ਦੂਜੇ ਪਾਸੇ ਹੁਣ bhai manpreet singh khalsa ਨੂੰ ਲੈ ਕੇ ਅਨੇਕਾਂ ਤਰ੍ਹਾਂ ਦੇ ਇਲਜ਼ਾਮ ਜਿਹੜੇ ਕਿ ਲਗਾਏ ਜਾ ਰਹੇ ਨੇ, ਇਲਜ਼ਾਮ ਲਗਾਏ ਜਾ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਕਿ ਵੀਡੀਓਜ਼ ਵੀ ਪਾਈਆਂ ਜਾ ਰਹੇ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਪ੍ਰੇਮ ਸਿੰਘ ਸਫਰੀ ਨੂੰ ਲੈ ਕੇ, ਜਿਸ ਦੇ ਵੱਲੋਂ bhai manpreet singh khalsa ਦੇ ਖਿਲਾਫ ਇਲਜ਼ਾਮ ਲਗਾਏ ਗਏ ਕਿ bibi ਦੇ ਕੋਲੋਂ 25,000 ਰੁਪਇਆ ਲਿਆ ਗਿਆ ਸੀ। ਇੱਕ video ਪਾਇਆ ਗਿਆ। ਇਸ ਤੋਂ ਬਾਅਦ ਇੱਕ ਹੋਰ video ਪਾਇਆ ਗਿਆ, ਜਿਸ ਦੇ ਵਿੱਚ ਇੱਕ ਪਰਿਵਾਰ ਨੂੰ ਵੀ ਜਿਹੜਾ ਕਿ ਸਾਹਮਣੇ ਰੱਖਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ bhai manpreet singh khalsa ਦੇ ਵੱਲੋਂ ਜਿਹੜਾ ਕਿ ਇਹਨਾਂ ਤੋਂ ਪੈਸੇ ਲਏ ਗਏ ਸਨ। ਜਿਸ ਤੋਂ ਬਾਅਦ ਹੁਣ bhai manpreet singh khalsa ਦੇ ਵੱਲੋਂ ਪ੍ਰੇਮ ਸਿੰਘ ਸਫਰੀ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਪ੍ਰੇਮ ਸਿੰਘ ਸਫਰੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, bibi ਕੋਲੋਂ ਪੈਸੇ ਲੈਣ ਦੀ ਜਿਹੜੀ ਗੱਲ ਕਹੀ ਜਾ ਰਹੀ ਹੈ, ਉਸ ਦੇ ਵਿੱਚ ਕਿੰਨੀ ਕੁ ਸੱਚਾਈ ਆ। ਖੁਦ ਖਾਲਸਾ ਜੀ ਦੇ ਵੱਲੋਂ ਜਿਹੜੀ ਕਿ ਇੱਕ video ਸਾਂਝਾ ਕੀਤਾ ਗਿਆ। ਇਸ video ਦੇ ਵਿੱਚ ਉਸਨੇ ਕੱਲੀ ਕੱਲੀ ਜਿਹੜੀ ਕਿ ਉਹਨਾਂ ਨੇ ਗੱਲ ਜਿਹੜੀ ਉਹ ਕਲੀਅਰ ਕਰ ਦਿੱਤੀ ਗਈ ਹੈ ਕਿ ਜਾਣਬੁੱਝ ਕੇ ਜਿਹੜੇ ਕਿ ਇਲਜ਼ਾਮ ਲਗਾਏ ਜਾ ਰਹੇ ਨੇ। ਇਸ ਤੋਂ ਇਲਾਵਾ ਇੱਕ ਨਾਬਾਲਗ ਲੜਕੀ ਦਾ ਵਿਆਹ ਕਰਨ ਨੂੰ ਲੈ ਕੇ ਵੀ ਇਲਜ਼ਾਮ ਲਗਾਇਆ ਗਿਆ, ਜਿਸ ਦੇ ਉੱਤੇ manpreet singh khalsa ਨੇ ਸਾਫ਼ ਜਿਹੜਾ ਕਿ ਕਲੀਅਰ ਕਰ ਦਿੱਤਾ ਕਿ ਇਹ ਸਭ ਕੁਝ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ bhai manpreet singh khalsa ਜੀ ਨੇ ਆਪਣੀ ਇਸ video ਦੇ ਜ਼ਰੀਏ, ਆਓ ਤੁਹਾਨੂੰ ਸੁਣਾ ਦਿੰਦੇ ਹਾਂ ਤੇ ਫਿਰ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ ਕਮੈਂਟਾਂ ਦੇ ਨੀਚੇ ਕਿ ਜਿਸ ਤਰੀਕੇ ਦੇ ਇਲਜ਼ਾਮ ਲੱਗੇ ਨੇ, ਦੂਜੇ ਪਾਸੇ ਪਖੰਡ ਭਜਾਓ punjab ਬਚਾਓ ਦੀ ਮੁਹਿੰਮ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਤੁਸੀਂ ਕਿੰਨੇ ਕੁ ਸਹਿਮਤ ਹੋ, ਤਾਂ ਆਪਣੇ ਕਮੈਂਟ ਵੀ ਜ਼ਰੂਰ ਸਾਂਝੇ ਕਰਿਓ। ਜੇਕਰ ਤੁਸੀਂ ਚਾਹੁੰਦੇ ਹੋ ਕਿ punjab ਦੇ ਵਿੱਚੋਂ ਪਖੰਡਵਾਦ ਖਤਮ ਹੋਣਾ ਚਾਹੀਦਾ ਹੈ ਤੇ ਲੋਕਾਂ ਦੀ ਲੁੱਟ ਜਿਹੜੀ ਕਿ ਰੁਕਣੀ ਚਾਹੀਦੀ ਹੈ, ਤਾਂ ਹੋਰ ਕੀ ਕੁਝ ਹੈ, ਆਓ ਦੇਖਦੇ ਹਾਂ ਇਸ video ਦੇ ਜ਼ਰੀਏ।
ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਆ ਪਹਿਲਾਂ ਸਰਦਾਰ ਪ੍ਰੇਮ ਸਿੰਘ ਸਫਰੀ, ਉਹਨਾਂ ਦੀ ਸੁਣੋ।
ਤੇ ਜਾਂ ਫਿਰ ਬੈਠ ਕੇ ਮੇਰੇ ਨਾਲ ਜਿਹੜੀ ਇੱਕ ਮੈਂ ਤੈਨੂੰ ਪਹਿਲਾਂ ਕਿਹਾ ਸੀ ਕੁੜੀ ਦਾ ਮਸਲਾ, ਉਸ ਬਾਰੇ ਵੀ ਹੱਲ ਕਰਨਾ ਬਹੁਤ ਜ਼ਰੂਰੀ ਹੈ ਤੇਰੇ ਵਾਸਤੇ। ਗੌਰਵ ਕੱਕੜ ਨੂੰ ਮੈਂ ਕਿਹਾ ਹੋਇਆ ਸੀ ਤੇ ਮੇਰੀ ਬੇਨਤੀ ਆ।
ਜਿਹੜੀ ਗੱਲ ਇਸ ਵੀਰ ਨੇ ਕਹੀ ਹੈ ਵੀ ਗੌਰਵ ਕੱਕੜ ਨੇ ਕਿਹਾ ਸੀ ਇੱਕ ਲੜਕੀ ਦਾ ਕੋਈ ਮਸਲਾ ਹੈ, ਉਹਦਾ ਹੱਲ ਕਰਨਾ ਜ਼ਰੂਰੀ ਹੈ, ਠੀਕ ਹੈ। ਉਹ ਹੱਲ ਮੈਂ ਹੁਣ ਤੁਹਾਨੂੰ ਸੰਗਤ ਨੂੰ ਦੱਸਦਾ ਵੀ ਕੀ ਹੈ। ਪਿਛਲੇ ਦਿਨੀ bhai manpreet singh khalsa ਮੇਰੇ ਉੱਪਰ ਬਹੁਤ ਇਲਜ਼ਾਮ ਲੱਗੇ ਸੀ, ਠੀਕ ਹੈ, ਇੱਕ ਮੋਟਰਸਾਈਕਲਾਂ ਦੇ, ਤੇ ਮੋਟਰਸਾਈਕਲਾਂ ਦੀ ਸ਼ਿਕਾਇਤ ਕਰਨ ਵਾਲੇ ਇਹਨਾਂ ਦੇ ਉਹ ਰਿਸ਼ਤੇਦਾਰ ਨੇ, ਠੀਕ ਹੈ, ਪ੍ਰੇਮ ਸਿੰਘ ਸਫਰੀ ਦੇ ਵੀਰ ਸੁਖਚੈਨ ਸਿੰਘ ਜੀ ਹੋਣੀ ਤੇ ਹੋਰ ਵੀ ਤਿੰਨ ਚਾਰ ਜਿਹੜੇ ਵੀਰ ਨੇ ਨਾਲ, ਜਿਨ੍ਹਾਂ ਦੀ ਬੇਟੀ ਸੀ, ਜਿਹਦੇ ਮਤਲਬ ਲੜਕੀ ਦੇ ਵਿਆਹ ਹੁੰਦਾ ਹਨਾ, ਸੋ ਉਹਨੇ ਜਿਉਂਦੇ ਹੀ ਮਾਪੇ ਮਾਰ ਦਿੱਤੇ ਸੀਗੇ। ਉਹ ਮਤਲਬ ਮੋਟਰਸਾਈਕਲ ਸਾਰੇ ਮੇਰੇ ਘਰੇ ਵੀ ਖੜੇ ਹੋਏ ਨੇ ਹਨਾ, ਤੇ ਇਹਨਾਂ ਨੇ ਕਹਿ ਦਿੱਤਾ ਸੀ ਵੀ ਮੋਟਰਸਾਈਕਲ ਵੀ ਚੋਰੀ ਦੇ ਮੋਟਰਸਾਈਕਲ ਆ ਭਾਈ ਸਾਹਿਬ ਕੋਲੇ ਖੜੇ। ਤੇ ਇਹ ਜਿਹੜੀ ਗੱਲ ਕਹੀ ਹੈ ਨਾ ਵੀ ਉਹ ਲੜਕੀ ਦਾ ਮਸਲਾ ਹੱਲ ਕਰ, ਉਹਨਾਂ ਤੇ ਹੋ ਗਿਆ ਸੀ ਪਰਚਾ। ਠੀਕ ਹੈ ਜੀ, ਉਹਨਾਂ ਬੰਦਿਆਂ ਦੇ ਹੋਇਆ ਪਰਚਾ। ਹੁਣ ਇਹ ਪ੍ਰੇਮ ਸਿੰਘ ਸਫਰੀ ਹੈਗਾ, ਉਹਨਾਂ ਦਾ ਰਿਸ਼ਤੇਦਾਰ ਨੇ, ਰਿਲੇਟਿਵ ਨੇ। ਇਹ ਚਾਹੁੰਦੇ ਆ ਵੀ ਬਾਬਾ ਮਨਪ੍ਰੀਤ ਉਹਨਾਂ ਨਾਲ ਰਾਜ਼ੀਨਾਮਾ ਕਰੇ ਹੁਣ। ਠੀਕ ਹੈ, ਵੱਡੀ ਗੱਲ ਇਹ ਹੈ। ਠੀਕ ਹੈ, ਮੈਂ ਤੁਹਾਨੂੰ ਸੰਗਤ ਦੇ ਅੱਜ ਸਨਮੁਖ ਬੇਨਤੀ ਕਰਨ ਲੱਗਾ, ਜਿਹੜੀ ਆ ਵੀਰ ਨੇ ਗੱਲ ਕਹੀ ਹੈ ਐਂਡ ਦੇ ਵਿੱਚ ਵੀ ਮੈਂ ਮਤਲਬ ਉਹ ਪਤਾ ਨਹੀਂ ਕੀ ਇਹਦੇ ਕੋਲ ਇੱਕ ਟੈਲੈਂਟ ਜਿਹਾ ਹੈਗਾ, ਵੀਰ ਬੋਲਦਾ ਵੀ ਖਿੱਦੋ ਫਰੋਲੂੰ ਤੇ ਲੀਰਾਂ ਨਿਕਲਣੀਆਂ ਨਾ। ਤੁਸੀਂ ਮੇਰੇ ਤੇ ਇਲਜ਼ਾਮ ਲਾਤੇ ਵੀ ਜਨਾਨੀਆਂ ਉਹ ਜਦੋਂ ਮਤਲਬ ਉੱਥੇ ਗੁਰਦੁਆਰਾ ਸਾਹਿਬ ਇਹਨਾਂ ਦੇ ਸੁਖਚੈਨ ਸਿੰਘ ਜਾਂਦੇ ਵੀ ਉਹ ਬਿਆਨ ਦੇ ਰਿਹਾ ਵੀ ਬਾਬਾ manpreet singh ਨੂੰ ਹਰ ਗੁਰਦੁਆਰੇ ਚੋਂ ਜਨਾਨੀ ਦੇ ਮਸਲੇ 'ਚ ਕੱਢਤਾ। ਠੀਕ ਹੈ, ਮੈਨੂੰ ਇਹ ਤਾਂ ਦੱਸੋ ਵੀ ਉਹ ਕਿਹਦੀ ਕੁੜੀ ਸੀ, ਕਿਹਦੀ ਮਾਂ ਸੀ ਜਾਂ ਕਿਹਦੀ ਭੈਣ ਸੀ ਵੀ ਜਿਹੜੀ ਜਨਾਨੀ ਦੇ ਮਸਲੇ 'ਚ ਬਾਬੇ ਮਨਪ੍ਰੀਤ ਨੂੰ ਕੱਢਿਆ। ਉਹ ਸੰਗਤ ਦੇ ਸਾਹਮਣੇ ਤਾਂ ਲੈ ਕੇ ਆਓ ਵੀ ਆਹ ਗੱਲ ਸੀ ਭਾਈ, ਹਨਾ। ਮਤਲਬ ਯਾਰ ਤੁਸੀਂ ਜੋ ਆਈਆਂ ਮੂੰਹ ਆਈਆਂ ਤੁਸੀਂ ਕਹੀ ਜਾਂਦੇ ਹੋ, ਕਹੀ ਜਾਂਦੇ ਹੋ, ਉਹਨਾਂ ਨੂੰ ਸਾਬਤ ਵੀ ਕਰਨਾ ਪੈਂਦਾ ਹੈ ਇਹਨਾਂ ਗੱਲਾਂ ਨੂੰ। ਠੀਕ ਹੈ, ਮੈਂ ਤੇਰੇ ਪੈਰ ਤੋਂ ਲੈ ਕੇ ਤੇਰੇ ਸਿਰ ਤੱਕ, ਠੀਕ ਹੈ, ਚਿੱਠੇ ਸਾਰੇ ਤੁਹਾਡੇ ਮੇਰੇ ਕੋਲ ਪਏ ਆ। ਠੀਕ ਹੈ, ਪਰ ਮੈਂ ਨਿੱਜੀ ਜ਼ਿੰਦਗੀ ਬਾਰੇ, ਕਿਸੇ ਦੀ ਜ਼ਿੰਦਗੀ ਬਾਰੇ ਨਹੀਂ ਬੋਲਦਾ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ। ਠੀਕ ਹੈ, ਤੋ ਜ਼ਿੰਦਗੀ 'ਚ ਕਈ ਵਾਰੀ ਕੋਈ ਮੇਰੇ ਤੋਂ ਵੀ ਭੁੱਲ ਹੋਈ ਹੋਊਗੀ, ਪਰ ਮੈਂ ਕਹਿੰਦਾ ਵੀ ਯਾਰ ਕੋਈ ਗਲਤੀ ਵੀ ਹੋ ਗਈ ਹੋਣੀ ਹੈ, ਪਰ ਜਿਹੜੇ ਇਲਜ਼ਾਮ ਤੁਸੀਂ ਵਾਰ-ਵਾਰ ਮੇਰੇ ਤੇ ਲਾ ਰਹੇ ਹੋ, ਕੋਈ ਉਹਨਾਂ ਨੂੰ ਸਾਹਮਣੇ ਤਾਂ ਲੈ ਕੇ ਆਓ ਵੀ ਕਿਹੜੀ ਉਹ ਕੁੜੀ ਬੁੜੀ ਸੀ, ਕਿਹੜੀ ਤੁਸੀਂ manpreet singh ਨੂੰ ਯਾਰ ਤੁਸੀਂ ਜਿਹਦੇ ਨਾਲ ਵੇਖ ਲਿਆ। ਠੀਕ ਹੈ, ਲੰਗਰ ਮਾਤਾ ਖੀਵੀ ਗੁਰਦੁਆਰਾ ਸਾਹਿਬ 'ਚ ਮੈਂ ਰਿਹਾ, ਠੀਕ ਹੈ, ਸ਼ੁਰੂ ਤੋਂ ਰਿਹਾ, ਮੇਰੇ ਕੋਲੇ ਲਿਖਤ ਪੜ੍ਹਤ ਆ। ਠੀਕ ਹੈ, ਕਈ ਗੱਲਾਂ ਹੁੰਦੀਆਂ ਵੀ ਉੱਥੇ ਕਈਆਂ ਨੂੰ ਮੇਰਾ ਚਿਹਰਾ ਨਹੀਂ ਪਸੰਦ ਹੋਣਾ ਤੇ ਮੈਨੂੰ ਵੀ ਹੋ ਸਕਦਾ ਕਿਸੇ ਦਾ ਚਿਹਰਾ ਚੰਗਾ ਨਾ ਲੱਗਦਾ ਹੋਵੇ। ਤੋ ਇਦਾਂ ਦੀਆਂ ਕੁਝ ਗੱਲਾਂ ਹੁੰਦੀਆਂ ਰਹਿੰਦੀਆਂ ਗੁਰੂ ਘਰਾਂ 'ਚ, ਮੰਦਰਾਂ 'ਚ, ਹਨਾ, ਸਾਰੇ ਪਾਸੇ ਹੀ। ਪਰ ਬਟ ਇਹ ਹੈ ਵੀ ਕੋਈ ਤੁਹਾਡੇ ਕੋਲੇ ਕੋਈ video ਪ੍ਰੂਫ ਹੈ, ਕੀ ਸਬੂਤ ਹੈ ਤੁਹਾਡੇ ਕੋਲੇ ਕਿਸੇ ਗੱਲ ਦਾ? ਤੁਸੀਂ ਯਾਰ ਵਾਰ-ਵਾਰ ਮਨਪ੍ਰੀਤ ਦੇ ਉੱਤੇ ਚੜੇ ਹੋ। ਮਨਪ੍ਰੀਤ ਦੇ ਮੈਂ ਕੀ ਮਾੜਾ ਕਰਤਾ ਵੀ ਮੈਂ ਇੱਕ ਮੁਹਿੰਮ ਲੈ ਕੇ ਤੁਰਿਆ, ਮੈਂ ਪਖੰਡ ਨੂੰ ਖਤਮ ਕਰ ਰਿਹਾ। ਮੈਂ ਤਾਂ ਨਾ ਉਹਨਾਂ ਬੰਦਿਆਂ ਨੂੰ ਯਾਰ, ਨਾ ਬੀਬੀਆਂ ਨੂੰ ਬੋਲ ਰਿਹਾ, ਨਾ ਹੀ ਮੈਂ ਕੋਈ ਮਤਲਬ ਧਰਮ ਦੇ ਖਿਲਾਫ ਆ ਨਾ। ਮੈਂ ਤਾਂ ਇੱਕ ਧਰਮ ਦੀ ਆੜ 'ਚ ਜਿਹੜੇ ਲੋਕ ਵਿਚਾਰੇ ਗੁੰਮਰਾਹ ਹੋਏ ਬੈਠਣ, ਕਿੰਨੇ ਕਿੰਨੇ ਲੱਖਾਂ ਰੁਪਈਆਂ ਦੀਆਂ ਲੋਕਾਂ ਨੇ ਠੱਗੀਆਂ ਜਿਹੜੀਆਂ ਖਾਧੀਆਂ, ਤੇ ਜੇ ਉਹਨਾਂ ਨੂੰ ਵੇਖ ਕੇ ਆਉਣ ਵਾਲੇ ਸਮੇਂ 'ਚ ਯਾਰ 21ਵੀਂ ਸਦੀ ਚੱਲ ਰਹੀ ਹੈ, ਕਿਹੜੇ ਪਾਸੇ ਲੋਕ ਸਾਡੇ ਤੁਰ ਰਹੇ ਆ, ਤੇ ਜੇ ਉਹਨਾਂ ਨੂੰ ਵੇਖ ਕੇ ਕੁਝ ਲੋਕ ਜਿਹੜੇ ਮਤਲਬ ਇਸ ਚੀਜ਼ ਨੂੰ ਸਮਝ ਲੈਣਗੇ ਵੀ ਇਹ ਸਭ ਕੁਝ ਪਖੰਡ ਹੈ, ਮਤਲਬ ਇਦਾਂ ਦਾ ਕੁਝ ਵੀ ਨਹੀਂ ਹੁੰਦਾ, ਦੈਵੀ ਸ਼ਕਤੀਆਂ ਕੋਈ ਇਦਾਂ ਦੀਆਂ ਨਹੀਂ ਹੁੰਦੀਆਂ, ਹਨਾ। ਭੂਤ ਪ੍ਰੇਤਾਂ ਦੇ ਡਰਾਵੇ ਪਾ ਕੇ ਜਿਵੇਂ ਲੋਕਾਂ ਨੂੰ ਲੁੱਟਿਆ, ਸਾਨੂੰ ਲੁੱਟਣਗੇ, ਲੋਕ ਪਿੱਛੇ ਹਟ ਜਾਣਗੇ, ਹਨਾ। ਤਾਂ ਮੈਂ ਮਾੜਾ ਕੀ ਕਰ ਰਿਹਾ?
ਤੁਸੀਂ ਮੇਰੇ ਖਿਲਾਫ ਬੋਲੇ, ਠੀਕ ਹੈ, ਮੇਰੇ ਤੇ ਇੱਕ ਉਹ ਮੋਗੇ ਦੇ ਕੇਸ ਦੇ ਤੁਸੀਂ ਕਾਗਜ਼ ਚੱਕੀ ਫਿਰਦੇ ਹਨਾ, ਉਸ ਕੇਸ ਚੋਂ ਮੈਂ ਬਰੀ ਹੋਇਆ ਵਾਂ। ਉਹਦੇ ਵਿੱਚ ਵੀ ਕਈ ਗੱਲਾਂ ਐ ਹੁੰਦੀਆਂ ਵੀ ਕਈ ਕੋਈ 100 ਹੁੰਦੀਆਂ ਲਾਗ ਲਾਟ ਨਾ, ਬੰਦਾ ਧੱਕੇ ਨਾਲ ਕੋਈ 100 ਕਿਸ ਤਰੀਕੇ ਨਾਲ ਪਰਚਾ ਕਰਾ ਜਾਂਦਾ ਨਾ ਵੀ ਇਦਾਂ ਨਹੀਂ ਆਏ ਸੀ, ਤੋ ਉਹ ਚੋਂ ਮੈਂ ਬਰੀ ਆ ਉਸ ਕੇਸ ਚੋਂ, ਠੀਕ ਹੈ, ਮੇਰੇ ਤੇ ਕੇਸ ਚੱਲਦਾ ਸੀ ਕੋਈ, ਮੈਂ ਬਰੀ ਆ ਉਹਦੇ ਚੋਂ। ਪਰ ਇਹ ਨਹੀਂ ਹੁੰਦਾ ਵੀ ਯਾਰ ਤੁਸੀਂ ਮਤਲਬ ਜਿਵੇਂ ਤੂੰ ਕਹਿੰਦਾ ਮੈਂ ਪੋਤੜੇ ਫਰੋਲਣੇ, ਫਰੋਲ ਲਾ ਯਾਰ, ਜਿਹੜੇ ਪੋਤੜੇ ਰਹਿ ਗਏ ਤੇਰੇ ਕੋਲੇ ਉਹ ਵੀ ਫਰੋਲ ਲਾ ਤੂੰ ਵੀਰ, ਤੂੰ ਖੁਸ਼ ਹੋ ਜਾ। ਜੇ ਤੂੰ ਕਵੇਂ ਨਾ ਵੀ ਭਾਈ ਮਨਪ੍ਰੀਤ ਨੂੰ ਮਾੜਾ ਕਹਿ ਕੇ ਜਾਂ ਮੈਂ ਐਂ ਕਰਕੇ ਤੇ ਮੈਂ ਕਹਿ ਦੇਵਾਂ ਵੀ ਰਾਜੀਨਾਮਾ ਕਰਾ ਲੂ, ਰਾਜੀਨਾਮੇ ਨਾਲ ਇਹ ਇਦਾਂ ਨਹੀਂ ਹੁੰਦੇ ਹੁੰਦੇ। ਪਹਿਲਾਂ ਤਾਂ ਤੁਹਾਡੀਆਂ ਐਡੀਆਂ ਐਡੀਆਂ ਯਾਰ ਜ਼ਬਾਨਾਂ ਲੱਗੀਆਂ ਹਨਾ, ਤੁਸੀਂ ਇੰਨਾ ਕੁਝ ਬੋਲੇ ਹਨਾ, ਤੁਸੀਂ ਕਹਿਤਾ ਵੀ manpreet singh ਜੀ ਨੇ ਨਾਬਾਲਗ ਕੁੜੀ ਦਾ ਵਿਆਹ ਕਰਤਾ। ਪਹਿਲੀ ਗੱਲ ਤਾਂ ਮੈਂ ਉਹ ਵਿਆਹ ਕੀਤਾ ਹੀ ਨਹੀਂ, ਮੇਰਾ ਆਪਣਾ ਸਥਾਨ ਹੈ, ਮੇਰੇ ਗ੍ਰੰਥੀ ਸਿੰਘ ਰੱਖਿਆ ਹੋਇਆ ਹੈ। ਗ੍ਰੰਥੀ ਸਿੰਘ ਨਵੇਂ ਕਿਲੇ ਦਾ ਉਹ ਵੀਰ ਸੀਗਾ ਤੇ ਉਹਨੇ ਜੇ ਆਨੰਦ ਕਾਰਜ ਕਰਤੇ, ਤੁਹਾਡੀ ਕੁੜੀ ਨੇ ਆ ਕੇ ਕਹਿਤਾ ਵੀ ਮਾਂ ਪਿਓ ਯਾਰ ਮਰਿਆ, ਠੀਕ ਹੈ, ਭੂਆ ਨਾਲ ਆਈ ਹੈ, ਭੂਆ ਨੇ ਦਸਤਖਤ ਕੀਤੇ, ਹਲਫੀਆ ਬਿਆਨ ਤੁਹਾਡੀ ਕੁੜੀ ਦੇ ਵੀ ਹੈ, ਭੂਆ ਦੇ ਵੀ, ਸਾਰਾ ਸਾਈਨ ਹੋਏ ਆ, ਦਸਤਖਤ ਹੋਏ ਆ। ਮੁੰਡੇ ਵਾਲਾ ਪਰਿਵਾਰ ਸਾਡੀ ਉਸ ਕਲੋਨੀ ਚੋਂ ਸੀ ਜਿੱਥੇ ਸਾਡਾ ਸਥਾਨ ਹੈ, ਠੀਕ ਹੈ। ਉਹਦੇ ਵਿੱਚ ਆ ਕੇ ਜੇ ਤੁਹਾਡੀ ਕੋਈ ਕੁੜੀ ਹੈ, ਉਹ ਆ ਕੇ ਕਹਿੰਦੀ ਹੈ ਵੀ ਇਹ ਬੱਚੀ ਨੂੰ ਪਾਲਿਆ ਹੀ ਮੈਂ ਆ, ਤੇ ਜੇ ਬਿਆਨ ਲੈ ਕੇ ਉਹਦੀ ਜਿਹੜੀ ਉਮਰ ਹੈ ਉਹ ਪੂਰੀ ਹੈ, ਠੀਕ ਹੈ, ਤੇ ਉਹਦੇ ਵਿੱਚ ਜੇ ਵਿਆਹ ਹੋ ਗਿਆ ਤਾਂ ਕਰਤਾ ਹਨਾ, ਤੇ ਫਿਰ ਤੁਸੀਂ ਸਾਨੂੰ ਸਾਡੇ ਚੜ੍ਹ ਕੇ ਆ ਗਏ ਵੀ ਹਾਂ ਇਦਾਂ ਉੱਥੇ ਮੋਟਰਸਾਈਕਲ ਖੜੇ ਆ, ਤੁਸੀਂ ਕਹਤਾ ਚੋਰੀ ਦੇ, ਫਿਰ ਚੋਰੀ ਦੇ ਤੁਸੀਂ ਉਹ ਸਾਬਤ ਕਰਵਾਤੇ ਚੋਰੀ ਦੇ ਸੀ ਮੋਟਰਸਾਈਕਲ ਖੜੇ ਹੈ, ਉਹ ਰਾਹੀਆਂ ਪਾਂਧੀਆਂ ਦੇ ਕੁਝ ਜੇ ਮੋਟਰਸਾਈਕਲ ਕੋਈ ਗੁਰਦੁਆਰਾ ਠੱਲ ਗਿਆ, ਤੁਸੀਂ ਮਤਲਬ ਆਪਦੇ ਉਹ ਇਸ ਤਰੀਕੇ ਨਾਲ ਚੱਲੇ ਵੀ ਅਸੀਂ ਪਤਾ ਨਹੀਂ ਕੀ ਇਹਨੂੰ ਜੇਲ੍ਹ ਭੇਜ ਦਾਂਗੇ ਹੈ ਮਨਪ੍ਰੀਤ ਨੂੰ। ਤਾਂ ਫਿਰ ਤੁਸੀਂ ਉਸ ਤੋਂ ਬਾਅਦ ਜੀ ਕੁੜੀ ਦਾ ਮੈਟਰ ਲੈ ਲਿਆ, ਮੁੰਡੇ ਵਾਲੇ ਪਰਿਵਾਰ ਨੇ ਵੀ ਤੁਹਾਡੇ ਤੇ ਮਤਲਬ ਮੁਕੱਦਮਾ ਲਾਇਆ ਵੀ ਕੁੜੀ ਅਸੀਂ ਵਿਆਹ ਕੇ ਲਿਆਂਦੀ ਹੈ ਤੇ ਸਾਨੂੰ ਕੁੜੀ ਦਿਓ ਹਨਾ। ਤੋ ਇਸ ਤਰੀਕੇ ਨਾਲ ਤੁਸੀਂ ਉੱਥੇ ਹੱਥੋਂ ਪਾਈ ਹੋਏ, ਇੱਟਾਂ ਰੋੜੇ ਤੁਸੀਂ ਚਲਾਤੇ ਹਨਾ। ਅਸੀਂ ਇਕੱਲੇ ਸੀ ਨਾ, ਮੇਰਾ ਆਪਣਾ ਪਿਸਟਲ, ਮੇਰਾ ਰਿਵਾਲਵਰ, ਅਸਲਾ ਜਿਹੜਾ ਜਿੰਨਾ ਵੀ ਹੈ ਮੇਰਾ ਗੱਡੀ 'ਚ ਰੱਖਿਆ ਸੀਗਾ, ਤੇ ਅਸੀਂ ਤਾਂ ਚਲੋ ਨਾਰਮਲ ਆਏ ਆ ਹਨਾ। ਤੇ ਪਰ ਗੱਲ ਇਹ ਆ ਵੀ ਇੰਨੇ ਇੰਨੇ ਤੁਸੀਂ ਲਫ਼ਜ਼ ਬੋਲ ਕੇ ਗਏ ਉੱਥੇ ਯਾਰ ਹਨਾ, ਵੀ ਜੇ ਅਸੀਂ ਹਰ ਸਾਲ ਗਰੀਬ ਬੱਚੀਆਂ ਦੇ ਕਾਰਜ ਕਰਦੇ ਆ, ਤੁਸੀਂ ਕਹਿਤਾ ਜੀ ਇਹ ਨਾਬਾਲਗ ਕੁੜੀਆਂ ਦੇ ਵਿਆਹ ਕਰ ਦਿੰਦੇ, ਵੀ ਸਾਨੂੰ ਜੇ ਕਿਸੇ ਗਰੀਬ ਕੁੜੀਆਂ ਦੇ ਅਸੀਂ ਵਿਆਹ ਕਰਦੇ ਆ, ਉਹਨਾਂ ਨੂੰ 50-50 ਹਜ਼ਾਰ ਦਾ ਸਮਾਨ ਲੈ ਕੇ ਦਿੰਨੇ ਆ, ਤੇ ਸਾਡੇ ਦਿਮਾਗ 'ਚ ਕੀੜਾ ਫਿਰਿਆ ਵੀ ਅਸੀਂ ਨਾਬਾਲਗ ਕੁੜੀਆਂ ਦੇ ਵਿਆਹ ਕਰੀ ਚੱਲਾਂਗੇ। ਤੁਸੀਂ ਇਦਾਂ ਦੇ ਐਲੀਗੇਸ਼ਨ ਲਾ ਲਾ ਯਾਰ ਪੇਸ਼ ਕੀਤੇ। ਜੇ ਤੂੰ ਕਹਿੰਦਾ ਨਾ ਰਾਜੀਨਾਮਾ, ਰਾਜੀਨਾਮੇ ਇਦਾਂ ਨਹੀਂ ਹੁੰਦੇ ਹੁੰਦੇ ਵੀਰ ਜਿਵੇਂ ਆਪਾਂ ਚੱਲਦੇ ਆਂ। ਵੀ ਜੇ ਮੈਨੂੰ ਤੁਸੀਂ ਆ ਡਰਾ ਧਮਕਾ ਕੇ ਵੀ ਆਹ ਕਰ ਲਓਗੇ, ਆਹ ਕਰ ਲਓਗੇ, ਜੋ ਹੁੰਦਾ ਯਾਰ ਕਰ ਲਓ, ਜਾਓ, ਠੀਕ ਹੈ। ਪਰ ਜੇ ਤੁਸੀਂ ਕਹੋ ਵੀ ਇਹ ਪਖੰਡ ਤੋਂ ਮਤਲਬ ਮੁਕਤ ਕਰਾਉਣ ਲਈ ਪਿੱਛੇ ਹਟ ਜਾਣ ਤੇ ਇਹ ਕਦੇ ਨਹੀਂ ਹੋਊਗਾ ਤੁਹਾਡੀਆਂ ਗੱਲਾਂ ਦੇ, ਠੀਕ ਹੈ। ਤੇ ਦੂਜੀ ਗੱਲ ਤੁਸੀਂ ਕਹਿੰਦੇ ਮੇਨ ਮਸਲਾ ਤੁਹਾਡਾ ਹੈਗਾ ਰਾਜੀਨਾਮੇ ਦਾ, ਹੁਣ ਉਹਨਾਂ ਤੇ ਹੋਇਆ ਪਰਚਾ, ਹੁਣ ਕਰਾਓ ਜ਼ਮਾਨਤਾਂ। ਪਰਚਿਆਂ ਦੇ ਰਾਜੀਨਾਮੇ ਆਏਂ ਨਹੀਂ ਹੁੰਦੇ ਹੁੰਦੇ ਜਿਵੇਂ ਆਪਾਂ ਚੱਲਦੇ ਆਂ। ਆਪਦੀਆਂ ਗਲਤੀਆਂ ਮੰਨਣ ਵੀ ਅਸੀਂ ਇੱਥੇ ਇਲਜ਼ਾਮ ਲਾਏ ਆ ਅਸੀਂ, ਜਾਂ ਉਹਨਾਂ ਨੂੰ ਸਾਬਤ ਹੀ ਕਰੋ। ਮੈਂ ਕਹਿੰਦਾ ਯਾਰ ਤੁਸੀਂ ਕਹਿੰਦੇ ਗੁਰਦੁਆਰਿਆਂ ਚੋਂ ਬੀਬੀਆਂ ਦੇ ਕਰਕੇ ਬਾਬੇ ਨੂੰ ਕੱਢਤਾ ਨਾ, ਮੈਂ ਕਹਿੰਦਾ ਤੁਸੀਂ ਇੱਕ bibi ਲੈ ਕੇ ਤਾਂ ਆਓ, ਕਿਹਦੀ ਕੁੜੀ ਲੈ ਕੇ ਆਉਂਗੇ, ਕਿਹਦੀ ਭੈਣ ਲੈ ਕੇ ਆਉਂਗੇ ਦੱਸੋ, ਕਿਹਦੀ ਲਿਆਉਂਗੇ ਦੱਸੋ? ਉਹ ਸਾਖਸ਼ਾਤ ਸਬੂਤ ਹੋਵੇ। ਜਿੰਨੇ ਗੁਰਦੁਆਰਿਆਂ 'ਚ ਮੈਂ ਰਿਹਾ ਸਾਰਿਆਂ ਦੀ ਮੇਰੇ ਕੋਲੇ ਰਿਟਨ 'ਚ ਲਿਖਤ ਹੈ ਵੀ ਭਾਈ ਸਾਹਿਬ ਨੇ ਵਧੀਆ ਸੇਵਾ ਨਿਭਾਈ ਹੈ, ਠੀਕ ਹੈ, ਸੇਵਾ ਨਿਭਾ ਕੇ ਆਪਦੀ ਮਰਜ਼ੀ ਨਾਲ ਖੁਸ਼ੀ ਨਾਲ ਚੱਲੇ ਆ, ਠੀਕ ਹੈ। ਸੋ ਮੈਂ ਤਾਂ ਤੁਹਾਡੇ ਗੁਰਦੁਆਰੇ ਆ ਸਫਰੀ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੇ ਗੁਰਦੁਆਰੇ ਮੈਂ ਸੇਵਾ ਕੀਤੀ ਹੈ, ਮੈਨੂੰ ਇੱਥੇ ਦੱਸ ਦੇ ਵੀ ਇੱਥੇ ਵੀ ਤੁਸੀਂ ਸਾਰਿਆਂ ਨੇ ਪ੍ਰਬੰਧਕਾਂ ਨੇ ਲਿਖ ਕੇ ਭੇਜਿਆ ਨਾ। ਕਰਮਜੀਤ ਡੋਡ ਆ ਸਰਪੰਚ ਇੱਥੋਂ ਦੇ ਜਿਹੜੇ ਰਹੇ ਆ, ਉਹ ਪ੍ਰਧਾਨ ਸੀਗੇ, ਤੇ ਉਹਨਾਂ ਨੂੰ ਪੁੱਛੋ, ਮੁਖਤਿਆਰ ਸਿੰਘ ਜੀ, ਉਹਨਾਂ ਨੂੰ ਪੁੱਛੋ, ਠੀਕ ਹੈ, ਵੀ ਕਿਹੜੀ ਭਾਈ ਮੈਂ ਕੁੜੀ ਬੁੜੀ ਲੈ ਗਿਆ ਜਾਂ ਮੈਂ ਕਿਹੜੀ ਕਿਹੜੀ ਕੁੜੀ ਬੁੜੀ ਨਾਲ ਫੜਿਆ ਗਿਆ ਸੀ, ਮੈਨੂੰ ਮੈਂ ਤੱਕ ਲਿਆ ਕਿਸੇ ਦੀ ਕੁੜੀ ਬੁੜੀ ਨੂੰ, ਠੀਕ ਹੈ। ਇਹ ਨਜਾਇਜ਼ ਇਲਜ਼ਾਮ ਲਾਉਣੇ ਬਹੁਤ ਸੌਖੇ, ਸਾਬਤ ਕਰਨੇ ਬੜੇ ਔਖੇ ਆ। ਤੋ ਇਸ ਕਰਕੇ ਨਾ ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਕਹੋ ਵੀ ਰਾਜੀਨਾਮਾ ਮਨਪ੍ਰੀਤ ਕਰ ਲੂਗਾ, ਰਾਜੀਨਾਮਾ ਨਹੀਂ ਹੋਣਾਗਾ ਐਦਾਂ। ਐਦਾਂ ਮੈਂ ਕਰਨਾ ਹੀ ਨਹੀਂ ਰਾਜੀਨਾਮਾ, ਕਾਹਦੇ ਵਾਸਤੇ ਕਰੀਏ? ਤੁਸੀਂ ਚੜ੍ਹ ਕੇ ਆਏ ਸਾਡੇ ਗੁਰਦੁਆਰੇ ਤੇ ਸਥਾਨ ਤੇ, ਤੁਸੀਂ ਇੱਟਾਂ ਰੋੜੇ ਚਲਾ ਤੇ ਹੁਣ ਤੁਸੀਂ ਰਾਜੀਨਾਮਾ ਕਹਿੰਦੇ ਹੋ ਵੀ ਆ ਰਾਜੀਨਾਮਾ ਕਰੋ, ਕਾਹਦੇ ਵਾਸਤੇ ਕਰੀਏ ਬਈ? ਨਾਲੇ ਰਾਜੀਨਾਮੇ ਕਰਨ ਦੀ ਕੋਈ ਪ੍ਰਕਿਰਿਆ ਹੁੰਦੀ ਹੈ, ਕੋਈ ਬਹਿ ਕੇ ਆਪਦੀ ਬੰਦਾ ਗਲਤੀ ਮੰਨੇ ਵੀ ਆ ਅਸੀਂ ਗਲਤ ਹਾਂ ਜੀ, ਅਸੀਂ ਇਲਜ਼ਾਮ ਲਾਏ ਤੁਹਾਡੇ ਤੇ, ਠੀਕ ਹੈ। ਤੋ ਸੰਗਤ ਨੂੰ ਬੇਨਤੀ ਹੈ ਵੀ ਮੈਂ ਵੈਸੇ ਉਲਝਦਾ ਨਹੀਂਗਾ, ਆਪਣੀ ਮੁਹਿੰਮ 'ਚ ਮੈਂ ਚੱਲ ਰਿਹਾ। ਸੋ ਇਹੋ ਜਿਹੇ ਕੁਝ ਸ਼ਰਾਰਤੀ ਅਨਸਰਾਂ ਦੇ ਪਿੱਛੇ ਲੱਗ ਕੇ ਮਤਲਬ ਮਾਹੌਲ ਖਰਾਬ ਨਾ ਹੋਵੇ, ਮੈਂ ਨਹੀਂ ਬੋਲਣਾ ਚਾਹੁੰਦਾ। ਚਲੋ ਮੈਂ ਆਪਣੀ ਥੋੜ੍ਹੀ ਚਿਰ ਦੀ ਸਫਾਈ ਮੈਂ ਸੰਗਤ ਨੂੰ ਦੱਸਣੀ ਚਾਹੁੰਦਾ ਸੀ ਵੀ ਗੱਲ ਵਿੱਚੋਂ ਆਹ ਵਾ, ਉਹ ਇਦਾਂ ਕਦੇ ਵੀ ਨਹੀਂ ਹੋਣਾ, ਹਨਾ। ਬਾਕੀ ਸੰਗਤ ਦਾ ਬਹੁਤ ਸਾਥ ਹੈ, ਨੌਜਵਾਨ ਯੂਥ ਦਾ ਸਾਡੇ ਦਾ ਬਹੁਤ ਸਾਥ ਹੈ ਮੇਰੇ ਨਾਲ, ਤੇ ਬੜੀ ਸੋਹਣੀ ਸੇਵਾ ਚੱਲ ਰਹੀ ਹੈ। ਬਹੁਤ ਲੋਕੀ ਮਤਲਬ ਫੋਨ ਬਹੁਤ ਆਉਂਦੇ ਨੇ ਅਮਰੀਕਾ ਚੋਂ, ਕੈਨੇਡਾ, ਸਾਰੇ ਦੇਸ਼ਾਂ ਵਿਦੇਸ਼ਾਂ ਚੋਂ ਫੋਨ ਆਉਂਦੇ ਵੀ ਭਾਈ ਸਾਹਿਬ ਜੀ ਬਹੁਤ ਸੋਹਣਾ ਉਪਰਾਲਾ ਕੀਤਾ ਨਾ। ਤੇ ਮੈਂ ਇਕੱਲਾ ਨਹੀਂ, ਸਾਰੇ ਘਰ ਘਰ ਤੋਂ ਹੀ ਮਤਲਬ ਇਹ ਆਵਾਜ਼ ਉੱਠੂਗੀ ਇੱਕ ਦਿਨ ਵੀ ਪਖੰਡਵਾਦ ਬੰਦ ਕਰੋ, ਪਖੰਡ ਭਜਾਓ, ਪੰਜਾਬ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਫੈਸਲਾ ਸੰਗਤ ਵੱਡੀ ਹੁੰਦੀ ਹੈ ਤੇ ਫੈਸਲਾ ਸੰਗਤ ਦੇ ਹੱਥ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਕਹੋਗੇ ਤੁਰ ਲਾਂਗੇ ਮੁਹਿੰਮ ਵਿੱਚ, ਇੱਕ ਅੱਧੇ ਦੋ ਚਾਰ ਸ਼ਰਾਰਤੀ ਅਨਸਰਾਂ ਦੇ ਕਹਿਣ ਤੇ ਨਹੀਂ ਆਪਾਂ ਬੰਦ ਕਰਦੇ। ਜੇ ਸੰਗਤ ਕਹੂਗੀ ਚੰਗੇ ਲੱਗਦੇ ਆ ਤੁਰ ਪਾਂਗੇ, ਨਹੀਂ ਤਾਂ ਕੋਈ ਗੱਲ ਨਹੀਂ। ਨਾਲੇ ਸਾਨੂੰ ਕੋਈ ਇੱਥੇ ਮੈਂ ਐਮਐਲਏ ਨਹੀਂ ਖੜਨਾ, ਇਹਨੇ ਭਾਈ ਸਾਹਿਬ ਨੇ ਤਾਂ ਖੜਨਾ ਜੈਤੋ ਤੋਂ ਮੈਨੂੰ ਲੱਗਦਾ। ਤੇ ਮੈਂ ਕੋਈ ਰਾਜਨੀਤੀ, ਮੈਂ ਤਾਂ ਧਰਮ ਦੇ ਨਾਲ ਚੱਲ ਰਿਹਾ।
ਸੋ ਸਾਰੀਆਂ ਪਾਰਟੀਆਂ ਮੇਰੇ ਲਈ ਸਤਿਕਾਰਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।